ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਆਪਾਂ ਭਾਈ Amritpal Singh ਦੀ, ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਲੜਾਈ ਲੜ ਰਿਹਾ ਸੀ ਪੰਜਾਬ ਦੀ, ਪਰ ਅੱਜ ਉਸ ਦੇ ਭਰਾ ਦੇ ਉੱਤੇ ਜਿਹੜਾ ਕਿ ਇਲਜ਼ਾਮ ਲੱਗਿਆ ਕਿ ਜਿਵੇਂ ਉਹਦੇ ਹਰਪ੍ਰੀਤ ਸਿੰਘ ਭਰਾ ਹੈਗਾ ਵੱਡਾ Amritpal Singh ਦਾ, ਉਹਦੇ ਕੋਲੋਂ ਨਸ਼ੀਲੇ ਪਦਾਰਥ ਫੜੇ ਗਏ ਨੇ। ਤਾਂ ਇਹ ਬਹੁਤ ਵੱਡਾ ਇੱਕ ਟੈਗ ਕਹਿ ਸਕਦੇ ਹਾਂ ਆਪਾਂ, ਜਿਵੇਂ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹਨੇ ਇੱਕ ਪੰਜਾਬ ਦਾ MP ਬਣ ਕੇ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਸੀ, ਤੇ ਅੱਜ ਹੁਣ ਉਹ ਸਰਕਾਰਾਂ ਇਹਦਾ ਇੱਕ ਮੁੱਦਾ ਬਣਾਉਣਗੀਆਂ ਕਿ ਉਹਦੇ ਭਰਾ ਕੋਲੋਂ ਨਸ਼ੀਲੇ ਪਦਾਰਥ ਫੜੇ ਗਏ ਨੇ। ਬੜਾ ਤੰਗ ਕਰਨਗੀਆਂ ਸਰਕਾਰਾਂ, ਕਿਉਂਕਿ ਸੈਂਟਰ ਗੌਰਮੈਂਟ ਵੀ ਹਿੱਲ ਜਾਂਦੀ ਉਹਦੇ ਨਾਮ ਤੋਂ। ਪਰ ਕਿਤੇ ਨਾ ਕਿਤੇ ਵੇਖਣ ਵਾਲੀ ਗੱਲ ਹੈ ਵੀ ਹੋ ਸਕਦਾ ਕਿਸੇ ਦੀ ਸਾਜ਼ਿਸ਼ ਹੋਵੇ ਕਿ ਇਹ ਸਿੱਖ ਪਰਿਵਾਰ ਪੰਜਾਬ ਦੇ ਲਈ ਲੜਦਾ ਸੀ, ਪੰਜਾਬ ਲਈ ਬੋਲਦਾ ਸੀ, ਪੰਜਾਬ ਦੇ ਵਿੱਚ ਜਿਹੜਾ ਕਿ ਚਿੱਟਿਆਂ ਨੂੰ ਲੈ ਕੇ ਮੁੱਦਾ ਚੱਕਿਆ ਸੀ, ਜਿਵੇਂ ਕਿ ਨਸ਼ੇ ਨੂੰ ਲੈ ਕੇ ਨਸ਼ਾ ਤਸਕਰਾਂ ਤੇ ਇੱਕ ਨਕੇਲ ਕਸਣ ਦਾ ਕੰਮ ਕਰਨਾ ਸੀ। ਉਹਦੇ ਵਿੱਚ ਇਸ ਜਿਹੜੀ ਕਿ ਗੱਲ ਹੈ ਭਾਈ Amritpal Singh ਦੇ ਵੱਡੇ ਭਰਾ ਕੋਲੋਂ ਜਿਹੜਾ ਕਿ ਨਸ਼ੀਲਾ ਪਦਾਰਥ ਫੜਿਆ ਗਿਆ, ਉਹਨੇ ਇੱਕ ਰੁਕਾਵਟ ਪੈਦਾ ਕਰ ਦਿੱਤੀ ਹੈ, ਕਿਉਂਕਿ ਹੋ ਸਕਦਾ ਸਰਕਾਰਾਂ ਨੇ ਮਿਲ ਜੁਲ ਕੇ ਇਹਨਾਂ ਨੂੰ ਮਤਲਬ ਕਿਵੇਂ ਨਾ ਕਿਵੇਂ ਨਸ਼ੇ ਦੇ ਵਿੱਚ ਜਾਂ ਕੋਈ ਡੋਜ਼ ਦੇ ਦਿੱਤੀ ਹੋਵੇ, ਕੋਈ ਤਰੀਕੇ ਨਾਲ ਨਸ਼ਾ ਕਰਵਾ ਦਿੱਤਾ ਹੋਵੇ, ਹੋ ਸਕਦਾ ਕਿਸੇ ਦੀ ਚਾਲ ਹੋਵੇ, ਆਉਣ ਵਾਲੇ ਟਾਈਮਾਂ ਦੇ ਵਿੱਚ ਉਹ ਸਾਹਮਣੇ ਆ ਜੇ। ਪਰ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਆ ਵੀ ਇੱਕ ਸਿੱਖ ਪਰਿਵਾਰ ਕਿਹੜੇ ਹਿਸਾਬ ਨਾਲ ਨਸ਼ੀਲੇ ਪਦਾਰਥ ਦੇ ਚੱਕਰਾਂ 'ਚ ਪਊਗਾ ਯਾਰ। ਇਹ ਪੰਜਾਬ ਦੇ ਲੋਕਾਂ ਨੂੰ ਵੀ ਭਲੀ ਭਾਂਤੀ ਪਤਾ ਹੈ ਤੇ ਬਾਕੀ ਸਾਰੇ ਲੋਕ ਜਾਣਦੇ ਆ, ਜਿਵੇਂ ਕਿ ਬੜੇ ਪੱਧਰ ਤੇ ਜਿਤਾਇਆ ਸੀ ਭਾਈ Amritpal Singh ਨੂੰ। ਪਰ ਹੁਣ ਖਾਸ ਗੱਲ ਤਾਂ ਇਹ ਹੈ ਵੀ ਜਿਹੜਾ ਕਿ ਸਰਕਾਰਾਂ ਨੇ ਇਹਨਾਂ ਨੂੰ ਟੈਗ ਲਾਉਣੇ ਯਾਰ ਸੌਖੇ ਹੋ ਜਾਣਗੇ। ਜਿਵੇਂ ਸੈਂਟਰ ਗੌਰਮੈਂਟ ਹੈ, ਪੰਜਾਬ ਦੀ ਸਰਕਾਰ ਸਾਡੀ ਭਗਵੰਤ ਸਿੰਘ ਮਾਨ ਦੀ, ਇਹਨਾਂ ਨੇ ਤਾਂ ਪਹਿਲਾਂ ਹੀ ਉਹਨੂੰ ਮਤਲਬ ਅੰਦਰ ਤਾੜਿਆ ਹੋਇਆ NSA ਲਾ ਕੇ। ਤਾਂ ਹੁਣ ਮੈਨੂੰ ਇਹ ਲੱਗਦਾ ਵੀ ਜਿਹੜਾ ਕਿ ਇਹਦਾ ਭਰਾ, ਇਹਦੇ ਤੇ ਵੀ NSA ਲਾ ਦੇਣੀ ਚਾਹੀਦੀ ਹੈ ਇਹਨਾਂ ਨੂੰ। ਕਿਉਂ? ਕਿਉਂਕਿ ਯਾਰ ਜਿਹੜਾ ਪਰਿਵਾਰ ਲੜਦਾ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ, ਉਹਨਾਂ ਲੋਕਾਂ ਨੂੰ ਤੁਸੀਂ ਅੰਦਰ ਦੇਈ ਜਾਂਦੇ ਹੋ, ਕਿੰਨਾ ਕੁ ਚਿਰ ਇਹ ਚੱਲੂਗਾ? ਸਾਡੇ ਪੰਜਾਬ ਦੇ ਲੋਕ ਇਹਦਾ ਵਿਰੋਧ ਕਰਦੇ ਨੇ, ਪੂਰਾ ਪੰਜਾਬ ਵਿਰੋਧ ਕਰੂਗਾ, ਸੜਕਾਂ ਤੇ ਆਉਣਗੇ ਨੌਜਵਾਨ। ਜੇ ਅਗਰ ਤੁਸੀਂ ਐਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਇਲਜ਼ਾਮਬਾਜ਼ੀ ਕਰਦੇ ਰਹੇ ਤਾਂ ਆਉਣ ਵਾਲਾ ਟਾਈਮ ਬੜਾ ਭਿਅੰਕਰ ਹੋਊਗਾ ਇਹ ਸਰਕਾਰਾਂ ਲਈ, ਚਾਹੇ ਉਹ ਸੈਂਟਰ ਗੌਰਮੈਂਟ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹ ਸੰਦੇਸ਼ ਦਿੱਤਾ ਕਿ ਮੇਰੇ ਹਿਸਾਬ ਨਾਲ ਜਿਹੜੀ ਮੇਰੀ ਸੋਚ ਹੈ ਕਿ ਹੋ ਸਕਦਾ ਉਹਨਾਂ ਨੇ ਜਾਣ ਬੁੱਝ ਕੇ ਇਹ ਕੰਮ ਕਰਵਾਇਆ ਹੋਵੇ, ਉਹਨੂੰ ਨਸ਼ੇ ਦੀ ਡੋਜ਼ ਦੇ ਦਿੱਤੀ ਗਈ ਹੋਵੇ ਤੇ ਨਸ਼ਾ ਉਸ ਤੋਂ ਬਾਅਦ ਉਹਦੀ ਜੇਬ ਦੇ ਵਿੱਚ ਪਾ ਕੇ ਉਹ ਤੋਂ ਫੜਿਆ ਗਿਆ ਹੋਵੇ। ਹੁਣ ਇਹਨਾਂ ਦਾ ਦੱਸਣਾ ਕੀ ਹੈ ਵੀ ਉਹਦੇ ਤੋਂ ਨਸ਼ਾ ਫੜਿਆ ਗਿਆ, ਇੱਕ ਉਹਦਾ ਸਾਥੀ ਉਹਦੇ ਨਾਲ ਸੀ ਅਤੇ ਜਿਹੜਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਮੌਜੂਦ ਸੀ। ਬਾਕੀ ਪ੍ਰਸ਼ਾਸਨ ਦਾ ਕਹਿਣਾ ਕਿ ਅਸੀਂ ਡਿਟੇਲ ਦੇ ਵਿੱਚ ਪੂਰੀ ਗੱਲ ਧਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕੀ ਬਣਦਾ। ਪਰ ਜਿਹੜਾ ਕੋਈ ਭੈਣ ਭਰਾ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਆਪਾਂ ਪਾਵਾਂਗੇ, ਉਹ ਚਾਹੇ amritpal ਹੈ, ਚਾਹੇ ਕੋਈ ਵੀ ਹੈ, ਉਹ ਤੁਹਾਡੇ ਤੱਕ ਪਹੁੰਚ ਜਾਊਗਾ। ਘੰਟੀ ਦਾ ਬਟਨ ਦਬਾਉਣਾ ਨਾ ਜੀ ਭੁੱਲਿਓ। ਧੰਨਵਾਦ।